ਕੁਛ ਹੈਗਾ।
ਕਿੱਥੇ ਲਾਇਸੈਂਸ?
ਸਭ ਆਓ, ਤੁਹਾਨੂੰ ਵਿਖਾਨੇ।
ਭਾਜੀ, ਚੈੱਕ ਕਰਾਓ ਲਾਇਸੈਂਸ ਹੁਣੇ ਵਿਖਾਓ ਭਾਜੀ।
ਕਿੱਥੇ? ਨਹੀਂ,
ਉਹ ਪੁਲਿਸ ਲਾਈਨ
ਇਸ ਬੰਦੇ ਕੋਲ ਲਾਇਸੈਂਸ ਹੈਗਾ ਕਿ ਨਹੀਂ?
ਇਹ ਕਾਗਜ਼ ਉੱਥੇ ਬੈਠੇ ਥਾਣੇ ਪਏ ਆ।
ਇਹ ਥਾਣਾ ਹੀ ਆ।
ਨਹੀਂ,
ਜੇ ਸਾਡਾ ਲਾਇਸੈਂਸ ਜਮਾ ਹੋ ਸਕਦਾ, ਤੁਹਾਡਾ ਲਾਇਸੈਂਸ ਕਿੱਥੇ ਆ?
ਸਾਡਾ ਮਰੇ ਜਮਾ
ਕਿੱਥੇ ਜਮਾ?
ਵਿਖਾਓ।
ਤਾਂ ਗੱਡੀ ਕਿੱਦਾਂ ਚੱਲਦੀ ਭਾਈ ਸਾਹਿਬ?
ਭਾਜੀ, ਦਫ਼ਤਰੇ ਉਹ ਸਰ ਸਾਡੇ ਇੰਸ਼ੋਰੈਂਸ, ਆਰਸੀ ਸਭ ਕੁਝ ਉਹ ਉੱਥੇ ਜਮ੍ਹਾਂ ਕਰ ਲੈਂਦੇ ਆ।
ਨਹੀਂ, ਮਾਰੋ ਨਾ ਪਿਛਲੇ ਬੰਨੇ, ਉਹ ਸਾਹਮਣੇ No Parking ਦਾ ਬੋਰਡ ਲੱਗਾ ਉਹਦੇ, ਉੱਧਰ ਕਿਉਂ ਨਹੀਂ ਮਾਰਦੇ?
ਜਦੋਂ ਗੱਡੀ ਟਾਈ ਉਧਰ ਵੀ ਮਾਰੋ ਨਾ,
ਉੱਧਰ ਮਾਰੋ ਕਾ, No Parking ਦਾ ਬੋਰਡ ਲੱਗਾ ਆ।
ਉਹ ਵੀ ਵੇਖੋ ਨਾ ਭਾਜੀ, No Parking ਬੋਰਡ ਲੱਗਾ ਆ, ਉਹ ਵੀ ਆਪਣੇ ਬੰਨੇ।
ਭਾਜੀ, ਰੂਲ ਸਹੀ ਹੈ, ਤੁਸੀਂ ਗੱਡੀ ਚੁੱਕ ਲਈ, ਤੁਸੀਂ ਆਪਣਾ ਲਾਇਸੈਂਸ ਤੇ ਵਿਖਾ ਦਿਓ।
ਹਾਂਜੀ ਭਾਜੀ, ਲਾਇਸੈਂਸ ਮੇਰਾ ਦਫ਼ਤਰੇ ਆ, ਆਰਸੀ,
ਨਹੀਂ, ਤੁਸੀਂ ਇੱਧਰ ਕਿਉਂ ਨਹੀਂ ਮਾਰਦੇ ਸ਼੍ਰੀਮਾਨ ਜੀ? ਇੱਧਰ ਮਾਰੋ ਕੈਮਰਾ, ਨੋ ਪਾਰਕਿੰਗ।
ਸ਼੍ਰੀਮਾਨ ਜੀ, ਆਓ ਅੱਗੇ, ਤੁਹਾਨੂੰ ਲੈ ਕੇ ਆਨੇ ਵਿੱਚ ਆਇਓ।
ਇੰਸ਼ੋਰੈਂਸ, ਪ੍ਰਦੂਸ਼ਣ।
ਹਾਂਜੀ, ਦੱਸੋ ਜੀ, ਇੱਧਰ ਹੋ ਜਾਓ।
ਇਹ No Parking ਦਾ ਬੋਰਡ ਲੱਗਾ ਹੈ।
ਹਾਂਜੀ, ਕਿਹੜਾ ਜੀ?
No Parking ਦੇ ਵਿੱਚ ਗੱਡੀ ਚੁੱਕੀ ਹੈ।
ਹਾਂ
No Parking ਦਾ ਸ਼੍ਰੀਮਾਨ ਜੀ ਬੋਰਡ ਲੱਗਾ ਵਾ।
ਹੂੰ ਹੂੰ
ਪਰ ਇਹ ਮੈਡੀਕਲ ਵਾਲਿਆਂ ਨੇ ਮਨਾ ਕੀਤਾ ਇੱਥੋਂ ਗੱਡੀ ਲਾਉਣ।
ਮੈਡੀਕਲ ਵਾਲੇ ਕਹਿੰਦੇ ਸਾਨੂੰ ਕੋਈ ਨਹੀਂ ਚਾਹੀਦੀ, No Parking ਦਾ ਬੋਰਡ ਲੱਗਾ, ਇੱਥੋਂ ਗੱਡੀ ਚੁੱਕਣੀ ਚੁੱਕਣੀ।
ਹਾਂ
ਅੱਛਾ, ਇੱਥੋਂ ਗੱਡੀ ਚੁੱਕਣੀ।
ਹਾਂਜੀ, ਉਹਨਾਂ ਨੂੰ ਬੁਲਾ ਯਾਰ, ਉਹ ਵੀ ਉਹ ਬੁਲਾ ਉਹਨੂੰ।
ਭਾਜੀ, ਉਹ ਗੱਡੀਆਂ ਉਹ ਵੀ ਲੱਗੀਆਂ ਪਈਆਂ ਜੇ ਸਾਹਮਣੇ, ਚੱਕ ਲਓ ਜਰਾ।
ਉਹ ਉੱਤੇ ਲੱਗੀਆਂ ਹੋਈਆਂ ਨੇ, ਦੀ ਲੱਗੀ ਆ ਕਈ ਅੰਦਰ ਦੁਕਾਨਦਾਰ।
ਪੁਲਿਸ ਦਾ ਲੋਗੋ ਲੱਗਾ ਇੱਥੇ, ਪਰ ਆਪਣੀ ਫਰਮ ਦਾ ਨਾਂ ਨਹੀਂ ਦੱਸਦੇ ਪਏ।
ਕੋਈ ਗੱਲ ਨਹੀਂ, ਨਹੀਂ ਛੱਡਣੀ ਗੱਡੀ, ਨਾ ਛੱਡ।
ਇਹਦਾ ਮਤਲਬ ਕਿ ਗੱਡੀ ਫਰਮ ਦੇ ਉੱਤੇ ਹੈਗੀ ਨਹੀਂ ਹੈ।
2 ਮਿੰਟ ਵੇਟ ਕਰੋ, ਹੁਣ ਪੁੱਛ ਕੇ ਦੱਸ।
ਅੱਛਾ, ਨਾਮ ਆਪਾਂ ਨੂੰ ਨਾਮ ਤੱਕ ਨਹੀਂ ਪਤਾ ਹੈਗਾ ਜੀ, ਆਪਾਂ ਪੁੱਛ ਕੇ ਦੱਸਾਂਗੇ।
ਮਰੇ ਮੈਨੂੰ ਮੇਰੇ ਮਾਲਕਾਂ ਦਾ ਨਾਮ ਪਤਾ ਹੈ, ਬਾਬਾ ਦੀਪ ਸਿੰਘ ਰਿਕਵਰੀ ਵੈਨ ਹੈ, ਟਾਈ ਅਪ ਹੋਇਆ traficpolice ਦੇ ਨਾਲ।
ਅੱਛਾ,
ਠੀਕ ਹੈ ਜੀ, ਉਹਨਾਂ ਨਾਲ ਗੱਡੀ ਇਹ ਚੱਲਦੀ ਆ। ਹਾਂਜੀ, ਤੇ ਭਾਜੀ ਮੈਨੂੰ ਪੁੱਛਿਆ ਕਿੰਨੇ ਜਾਣ ਕੇ,
ਤੇ ਆਪਾਂ ਇੰਨੀ ਦੇਰ ਤੱਕ ਕਿਉਂ ਨਹੀਂ ਦੱਸਦੇ ਪਏ ਨਾਮ? ਤੇ ਤੂੰ ਬਾਹਰ ਆਏਂਗਾ ਤਾਂ ਪੁੱਛਾਂਗੇ।
ਉਹ ਕੌਣ ਆ?
ਮੈਂ ਕਾਹ ਤੋਂ ਬਾਹਰ ਆਉਂਗਾ ਭਾਜੀ? ਮੈਂ ਆਪਣੀ ਜਗ੍ਹਾ ਤੇ
ਲਾਇਸੈਂਸ ਹੈਗਾ?
ਕਾਹਦੇ ਵਾਸਤੇ?
ਬੈਠਾ, ਸਭ ਕੁਛ ਹੈਗਾ ਭਾਜੀ। ਭਾਜੀ ਮੈਂ ਤੁਹਾਨੂੰ ਕਿਉਂ ਦਿਖਾਵਾਂ?
ਲਾਇਸੈਂਸ ਹੈਗਾ?
ਮੈਂ ਤੁਹਾਨੂੰ ਕਾਹ ਤੋਂ ਦਿਖਾਵਾਂ?
ਲਾਇਸੈਂਸ ਵਿਖਾ ਯਾਰ ਆਪਣਾ।
ਵਜ੍ਹਾ
ਲਾਇਸੈਂਸ, ਪੱਤਰਕਾਰ ਆਹੀ ਤੂੰ
ਹੈਲੋ, ਲਾਇਸੈਂਸ ਵਿਖਾਓ,
ਯਾਰ ਜਿਹੜਾ ਮਰਜ਼ੀ ਹੋਵੇ, ਮੈਂ ਚੁੱਕਦਾ।
ਲੋਕਾਂ ਦੀ ਗੱਡੀਆਂ ਚੁੱਕਦਾ ਫਿਰਦਾ, ਲਾਇਸੈਂਸ ਹੈਗਾ ਵਾ? ਹਾਂ, ਲਾਇਸੈਂਸ ਹੈਗਾ?
ਭਾਜੀ ਜਾ ਕੇ ਠੇਕੇਦਾਰ ਨਾਲ ਗੱਲ ਕਰੋ,
ਠੇਕੇਦਾਰ, ਤੂੰ ਗੱਡੀ ਚਲਾਉਂਦਾ ਪਿਆ ਵਾ,
ਵਿਖਾਓ।
ਭਾਈ ਠੇਕੇਦਾਰ ਨੂੰ ਗੱਲ ਕਰੋ।
ਲਾਇਸੈਂਸ ਤੂੰ ਆਪਣਾ ਲਾਇਸੈਂਸ ਵਿਖਾ।
ਮੇਰੇ ਕੋਲ ਬਾਹਰ ਦਾ ਆ।
ਲਾਇਸੈਂਸ ਵਿਖਾ।
ਮੇਰੇ ਕੋਲ ਤੁਸੀਂ ਲਾਇਸੈਂਸ ਨਹੀਂ ਮੰਗ ਸਕਦੇ,
ਕਿਉਂ ਤੂੰ
ਕਿਉਂ ਮੈਂ ਕਿਉਂ ਨਹੀਂ ਸਕਦੇ?
ਕਿਉਂਕਿ ਮੇਰੇ ਕੋਲ ਮੰਗ ਸਕਦਾ ਕੋਈ ਪੁਲਿਸ ਅਫਸਰ।
ਲਾਇਸੈਂਸ ਨਹੀਂ ਤੂੰ ਗੱਡੀ ਚੁੱਕ ਔਰ ਤੇਰੇ ਕੋਲ ਰਾਈਟ ਹੈਗਾ ਗੱਡੀ ਚੁੱਕਦਾ, ਲਾਇਸੈਂਸ ਵਿਖਾ।
ਮੈਂ ਪੁਲਿਸ ਅਫਸਰ ਨੂੰ ਦਿਖਾ ਸਕਦਾ, ਤੁਹਾਨੂੰ ਮੈਨੂੰ ਦਿਖਾਉਣਾ ਕੋਈ ਅਲਾਉਡ ਨਹੀਂ ਆ।
ਤੇ ਪੁਲਿਸ ਅਫਸਰ
ਕੋ ਮੈਡੀਸਨ ਆ।
ਕਿੰਨਾ ਸਮਾਂ ਆਇਆ ਇੱਥੇ ਖੜੇ?
5 ਮਿੰਟ ਹੋਏ ਸਾਰੇ ਜੀ।
ਭਾਜੀ, ਮਾਤਾ ਜੀ ਵਿੱਚ ਬੈਠੇ ਆ, ਗੱਡੀ ਲਾ ਲਈ ਇਹਨਾਂ ਨੇ Toe ਤੇ।
ਕੋਈ ਮਾਤਾ ਜੀ ਵਿੱਚ ਨਹੀਂ ਬੈਠੇ ਜੀ, ਮਾਤਾ ਜੀ ਅੰਦਰ ਹੀ।
ਹੁਣ ਵਿੱਚ ਹੀ ਬੈਠੇ ਆ, ਉਹਨੇ ਵਿੱਚ ਹੀ ਬੈਠੇ ਆ।
ਤੇ ਆਪਾਂ ਇਹਨਾਂ ਨੂੰ ਆਵਾਜ਼ ਦਿੱਤੀ ਕਿ ਤੁਹਾਡੀ ਗੱਡੀ ਆ, ਇਹਨਾਂ ਨੇ ਆਵਾਜ਼ ਦੀ ਸਾਡੀ,
ਮੈਂ ਤਾਂ ਇਹਨਾਂ ਨਾਲ ਗੱਲ ਵੀ ਕਰਾਤੀ ਆ।
ਇਹਨਾਂ ਨੇ ਜਵਾਬ ਨਹੀਂ ਦਿੱਤਾ ਗੱਲ ਦਾ। ਅਸੀਂ ਦੋ ਵਾਰੀ ਆਵਾਜ਼ ਦਿੱਤੀ ਆ ਕਿ ਗੱਡੀ ਤੁਹਾਡੀ ਆ, ਕੋਈ ਜਵਾਬ ਨਹੀਂ ਦਿੱਤਾ। ਫੇਰ ਗੱਡੀ ਪਾਈ ਅਸੀਂ।
ਕਿਹੜੀ ਕੰਪਨੀ ਕੋ ਗਿਆ ਠੇਕਾ ਤੁਹਾਡਾ?
ਮਾਤਾ ਜੀ ਬਾਅਦ ਚ ਆ ਕੇ ਬੈਠੇ ਆ ਜੀ।
ਠੇਕਾ ਕਿਹੜੀ ਕੰਪਨੀ ਕੋ ਵਾ ਭਾਜੀ?
Punjab ਪੁਲਿਸ ਦਾ ਲੋਗੋ ਵੀ ਵੇਖੋ ਲਾਇਆ ਜੀ।
ਧੱਕੇਸ਼ਾਹੀ।
ਮੈਂ ਇਹਦਾ ਮਤਲਬ ਧੱਕੇਸ਼ਾਹੀ ਹੈ ਨਾ, ਕੋਈ ਨਹੀਂ ਗਲਤ ਕਿਉਂ ਬੋਲਦੇ ਅਸੀਂ?
ਹੈਲੋ, ਨਹੀਂ, ਮੈਂ ਤਾਂ ਵੈਸੇ ਨਹੀਂ ਡਿਆ, ਮੈਂ ਤਾਂ ਕਹਿੰਦਾ ਬਜ਼ੁਰਗ ਨੇ, ਜਾਣ ਦੋ, ਦਵਾਈ ਲੈਣ ਆਏ ਆ।
ਗਲਤ ਜਾਣਕਾਰੀ ਦੇ ਰਹੇ ਆ
ਅਸੀਂ ਖੁਦ ਕਿਹਾ ਬਜ਼ੁਰਗ ਬਾਹਰ ਖੜੇ, ਭਾਲੋ।
ਮੈਂ ਤਾਂ ਇਹੋ ਹੀ ਕਹਿਤਾ ਵਿੱਚ ਵੀ ਚੱਲ ਗਰਮੀ ਆ, ਜਾਣ ਦੋ।
ਬਜ਼ੁਰਗ ਬਾਹਰ ਖੜੇ ਨੇ, ਭਾਲੋ।
ਨਹੀਂ, ਮੈਂ ਤਾਂ ਗੱਲ ਹੀ ਨਹੀਂ ਕਰਨ ਡਿਆ, ਮੈਂ ਤਾਂ ਇਹੋ ਹੀ ਆਖਾ ਟ੍ਰੈਫਿਕ ਇੰਚਾਰਜ ਲੱਗਾ।
ਮੀਡੀਆ ਨੂੰ ਕੋਈ ਗਲਤ ਜਾਣਕਾਰੀ ਦੇ ਰਹੇ ਹੋ ਤੁਸੀਂ
ਚਲੋ ਠੀਕ।
ਯਾਰ, ਮੀਡੀਆ ਨੂੰ ਕੋਈ ਗਲਤ ਜਾਣਕਾਰੀ ਦੇ ਰਹੇ ਹੋ।
ਮੀਡੀਆ ਨੂੰ ਕਿਉਂ ਗਲਤ ਜਾਣਕਾਰੀ? ਉਹਨਾਂ ਨੂੰ ਦੱਸੋ ਨਾ ਫਿਰ ਇਹਦਾ ਮਤਲਬ।
ਮੀਡੀਆ ਨੂੰ ਮੈਂ ਕੀ ਕਰਾਂ?
ਉਹਨਾਂ ਕੋਲ ਲਿਆਓ, ਉਹਨਾਂ ਕੋਲ ਲਿਆਓ।
ਤੁਹਾਡੀ ਮੈਂ
ਗੱਲ ਨੂੰ ਸਹੀ ਗੱਲ ਦੱਸੋ ਨਾ, ਕੀ ਗੱਲ ਹੋਈ ਆ। ਗੱਡੀ
ਚਲੋ ਮੀਡੀਆ ਨੂੰ
ਮੜੀ ਗੱਲ ਲੱਪੜ
ਖਾਲੀ, ਤੁਸੀਂ ਕਹਿੰਦੇ ਵਿੱਚੇ ਮਾਤਾ ਦੀ ਬੈਠੀ ਨੂੰ ਚੁੱਕ ਲਿਓ ਗੱਡੀ ਦੇ, ਇਹ ਕਿਹੜੀ ਗੱਲ ਹੋਈ?
ਤੁਸੀਂ
ਲੈਪੜ ਫੜੋ ਤੂੰ ਮੜੀ।
ਇਹਦਾ ਮਤਲਬ ਗਲਤ ਬੋਲੇ ਨਾ ਤੁਸੀਂ।
ਪਰ ਕਹਿਤਾ, ਮੈਂ ਕੀ ਕਰਨਾ?
ਮੀਡੀਆ ਨੂੰ ਬੋਲੋ ਗੱਡੀ ਖਾਲੀ, ਕੋਈ ਮਾਤਾ ਨਹੀਂ ਵਿੱਚ ਬੈਠੀ, ਤੇ ਅਸੀਂ ਤੁਹਾਨੂੰ ਆਵਾਜ਼ ਵੀ ਦਿੱਤੀ ਆ।
ਮੈਂ ਦੱਸ ਮੀਡੀਆ ਨੂੰ ਕੀ ਕਰਾਂ?
ਤੁਸੀਂ ਗਲਤ ਜਾਣਕਾਰੀ ਦੇ ਰਹੇ ਹੋ।
ਹੁਣ ਮੀਡੀਆ ਨੇ ਫੋਟੋ ਬਣਾਉਣੀ ਬਣਾਉਣੀ ਆ। ਤੁਸੀਂ ਤਾਂ ਮੈਡੀਸਨ ਵਾਲੇ ਨੂੰ ਤੁਹਾਨੂੰ ਮੈਂ ਤੁਹਾਡਾ ਤਰਲਾ ਲੈ ਲਿਆ ਆ।
ਤੁਸੀਂ ਗਲਤ ਕੋਈ ਕੋਈ ਕਰਨਾ ਨਹੀਂ ਲਿਆ।
ਮੈਡੀਸਨ ਲੈਣ ਡਏ ਆ, ਅਸੀਂ ਚੱਲੇ ਆ, ਗੱਲ ਮੁੱਕੀ ਝਗੜਾ
ਠੀਕ ਭਾਜੀ।
ਉਹ ਗਾਂ ਕਰ ਲਓ, ਅੱਗੇ ਬਹੁਤ ਜਾਣ ਤੋਂ ਕਿਹੜਾ।
ਪਾਣੀ ਗੱਲ ਤਾਂ ਕੋਈ ਹੈਗੀ ਨਹੀਂ। ਤੁਸੀਂ ਜਾਣ ਕੇ ਬਹਿਸ ਬਾਜੀ ਪੈਂਦੇ।
ਸਾਨੂੰ ਯਾਰ ਝੂਠਾ ਸੁਣੀ ਜਾਂਦੇ ਆ।
ਨਹੀਂ, ਮੈਂ ਬਸ ਨਹੀਂ ਕਹਿਤਾ ਤੁਹਾਨੂੰ।
ਅੰਕਲ, ਮੇਰੀ ਗੱਡੀ ਕੱਢ ਲਓ।
ਬਾਬਾ ਜੀ, ਗੱਡੀ ਵੱਲ ਮੂੰਹ, ਥੱਲੇ ਵੱਲ ਮੂੰਹ ਕਰਕੇ ਕਹਿ ਲਓ ਬਈ ਮਾਤਾ ਬਾਹਰ ਖੜੀ ਨਹੀਂ ਪਾਇਆ।
ਚਲ ਮਾਤਾ ਬਾਹਰ ਹੀ ਆ, ਮੈਂ ਬਾਅਦ ਚ ਬਿਠਾਇਆ ਪਰ ਗੱਲ
ਹਾਂ।
ਮੈਂ ਕਿਹਾ ਨਾ
ਮਣੀ, ਅੱਗੇ ਨਾ।
ਹਾਂ ਤੇ ਫਿਰ ਭਾਵੇਂ ਬਾਅਦ ਚ ਹੀ ਬੈਠੇ ਨੇ, ਪਰ ਬੈਠੇ ਵੀ ਹੈਗੇ ਨੇ ਵਿੱਚ।
ਉਹ ਤੁਸੀਂ ਮਾਤਾ ਜੀ ਬਾਹਰ ਖੜੇ ਰਹੇ ਕਿ ਤੁਹਾਨੂੰ ਮੈਂ ਕੀ ਕਿਹਾ ਕਿ ਮਾਤਾ ਜੀ ਨੂੰ ਗੱਡੀ ਵਿੱਚ ਪਾਓ, ਕਿਹਾ ਕਿ ਨਹੀਂ ਕਿਹਾ?
ਥੋੜੇ ਥੋੜੇ ਤਾਂ ਗਰਮੀ ਹੈ ਤੇ ਗੱਡੀ
ਉਹ ਗੱਡੀ ਉਹਦਾ ਕੰਮ ਹੈ ਮਾਤਾ ਜੀ ਸਟਾਰਟ ਕਰਨਾ।
ਨਹੀਂ ਤੇ ਫਿਰ ਅਸੀਂ ਤੇ 10 ਮਿੰਟ ਹੋਏ ਦਵਾਈ ਦੇ ਤੇ ਥੋੜਾ
5 ਮਿੰਟ ਹੋਏ ਸਾਰੇ ਦਵਾਈ ਲੈਂਦਿਆਂ ਨੂੰ। ਮੈਂ ਤਾਂ ਤਰਲਾ ਵੀ ਤੁਹਾਡਾ ਮਾਰਿਆ ਵੀ ਜਾਣ ਦੋ।
ਕੀ ਅਸੀਂ ਕਿਦਾਂ ਕੀਤਾ ਗੱਡੀ ਦੋ ਕਰਦੇ ਤੋਂ।
ਤੁਸੀਂ ਬਾਹਰ ਖੜੇ, ਮੈਂ ਕਿਹਾ ਕਿ ਨਹੀਂ ਬਹਿ ਜਾਓ ਮਾਤਾ ਜੀ ਅੰਦਰ।
ਨਹੀਂ, ਬਹਿ ਜਾਓ ਤੇ ਬਹਿ ਜਾਓ ਤੇ ਆਖਿਆ ਆਹ ਸੱਟ ਲੱਗੇ ਦੋ ਗੱਡੀ
ਮਾਤਾ ਜੀ, ਗੱਡੀ ਤੁਹਾਡੀ ਸੜ ਦੇਣੀ, ਆਪਾਂ ਕਿਤੇ ਨਹੀਂ ਲੈ।
ਕੀ ਕਰਨ ਵਾਸਤੇ ਆਏ ਸੀ ਇੱਥੇ?
ਆਹ ਦਵਾਈ ਲਈ ਮੈਂ ਘਰੋਂ ਖਾ ਕੇ ਨਹੀਂ ਠੰਡ ਨਹੀਂ ਖੋਲੀ ਮੇਰੇ ਕੋਲੋਂ।
ਥੱਲੇ ਕਰ, ਥੱਲੇ ਕਰ। ਤੇ ਕੀ ਕਿਹਾ ਜਾ ਰਿਹਾ ਇਹਨਾਂ ਦੇ ਵੱਲੋਂ?
ਇਹ ਧੱਕਾ ਹੋਣ ਡਿਆ ਸਾਡੇ ਨਾਲ, ਕਹਿਣਾ ਕੀ ਆ, ਧੱਕਾ ਕਰਨ ਡਏ ਆ, ਹੋਰ ਕੀ ਆ।
ਭਾਜੀ, ਸੱਚੀ ਗੱਲ ਦੱਸੋ ਨਾ, ਸਾਡੇ ਵੀ ਸੁਣੋ ਨਾ ਗੱਲ ਬਣਦੀ ਜਿਹੜੀ ਉਹ ਕਰੋ।
ਤੁਹਾਡੀ ਸੁਣ ਤੇ ਡਏ ਆ ਮਹਾਰਾਜ, ਤੁਸੀਂ ਹੁਣ ਪਸੀਨੇ ਦੇ ਵਿੱਚ
ਅਸੀਂ ਜਾਂ ਤੇ
ਇਸ ਤੋਂ ਬਾਅਦ ਤੁਹਾਡੇ ਕੋਈ ਆ ਲਗੇ।
ਤੁਹਾਨੂੰ ਉੱਥੇ ਖਿਲਾਰ ਕੇ।
ਜਾਂ ਕੋਈ ਕੱਪੜਾ ਖਰੀਦਦੇ ਹੋਈਏ ਜਾਂ ਜੁੱਤੀਆਂ ਖਰੀਦਦੇ ਹੋਈਏ, ਫਿਰ ਤਾਂ ਵੱਖਰੀ ਗੱਲ ਆ।
ਹਾਂ।
ਇੱਕ ਦਵਾਈ ਦਾ ਮਸਲਾ ਆ। ਇੱਕ ਬਿਮਾਰ ਬੰਦੇ ਦੀ ਦਵਾਈ ਲੈਣ ਆਇਆ ਮੁੰਡਾ, ਮੈਂ ਇਹਨੂੰ ਪ੍ਰਾਹੁਣਾ ਸਾਡਾ ਨਾਲ ਲੈ ਕੇ ਆਈ ਆ।
ਖਬਰਾਂ।